ਡਾਕਟਰ ਕਪਿਲਾ ਲਈ ਡਾਕਟਰ ਵਿਧਾਇਕ ਸੁੱਖੀ ਨੇ ਕੀਤੀ ਅਪੀਲ, ਉਮੀਦਵਾਰ ਦੀ ਸ਼ਖਸੀਅਤ ਦੇਖ ਕੇ ਪਾਈ ਜਾਵੇ ਵੋਟ। ਅੱਜ ਬੰਗਾ ਹਲਕੇ ਤੋਂ ਵਿਧਾਇਕ ਡਾਕਟਰ ਸੁਖਵਿੰਦਰ ਸੁੱਖੀ ਔੜ ਵਿਖੇ ਆਪਣੇ ਉਮੀਦਵਾਰ ਡਾਕਟਰ ਵਕੀਲ ਚੰਦ ਕਪਲਾ ਦੇ ਹੱਕ ਵਿੱਚ ਵੋਟਾਂ ਮੰਗਣ ਪਹੁੰਚੇ। ਉਨ੍ਹਾਂ ਕਿਹਾ ਕਿ ਆਪਣੀ ਵੋਟ ਹਮੇਸ਼ਾ ਹੀ ਚੰਗੇ ਉਮੀਦਵਾਰ ਨੂੰ ਪਾਉਣੀ ਚਾਹੀਦੀ ਹੈ। ਉਨ੍ਹਾਂ ਕਿਹਾ ਕਿ ਡਾਕਟਰ ਕਪਲਾ ਸਾਫ਼ ਸੁਥਰੀ ਸ਼ਖਸੀਅਤ ਦੇ ਮਾਲਿਕ ਹਨ ਤੇ ਹਮੇਸ਼ਾ ਹੀ ਲੋਕਾਂ ਲਈ ਅੱਗੇ ਹੋ ਕੇ ਕੰਮ ਕਰਦੇ ਰਹੇ। ਉਮੀਦਵਾਰ ਹਮੇਸ਼ਾ ਉਹੀ ਚੁਣਨਾ ਚਾਹੀਦਾ ਹੈ ਜਿਸ ਦੀ ਸ਼ਖਸੀਅਤ ਵੱਡੀ ਹੋਵੇ। ਵਿਧਾਇਕ ਸੁੱਖੀ ਨੇ ਕਿਹਾ ਕਿ ਉਹ ਹਮੇਸ਼ਾ ਹੀ ਲੋਕਾਂ ਲਈ ਖੜਦੇ ਨੇ ਤੇ ਲੋਕ ਮੁੱਦਿਆਂ ਨੂੰ ਆਧਾਰ ਬਣਾ ਕੇ ਚੱਲਦੇ ਨੇ, ਜਿਸ ਕਰਕੇ ਸਾਰੇ ਵੋਟਰਾਂ ਨੂੰ ਡਾਕਟਰ ਕਪਲਾ ਦਾ ਸਾਥ ਦੇਣਾ ਚਾਹੀਦਾ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਅਸ਼ੋਕ ਦੁੱਗਲ ਨਾਲ ਮਨਦੀਪ ਦੁੱਗਲ ਦੀ ਔੜ ਤੋਂ ਰਿਪੋਰਟ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਭਗਵੰਤ ਮਾਨ ਜਿੰਦਾਬਾਦ। ਭਗਵੰਤ ਮਾਨ ਜਿੰਦਾਬਾਦ। ਡਾਕਟਰ ਕਪਲਾ ਜੀ ਜਿੰਦਾਬਾਦ। ਡਾਕਟਰ ਕਪਲਾ ਜੀ ਜਿੰਦਾਬਾਦ। ਜਿੱਤੂਗਾ ਬਈ ਜਿੱਤੂਗਾ, ਡਾਕਟਰ ਕਪਲਾ ਜਿੱਤੂਗਾ।
ਝਾੜੂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਅੱਜ ਔੜ ਦੇ ਵਿੱਚ ਡਾਕਟਰ ਕਪਲਾ ਜੀ, ਜਿਹੜੇ ਸਾਡੇ ਬਲਾਕ ਸੰਮਤੀ ਦੇ ਉਮੀਦਵਾਰ ਨੇ, ਔਰ ਪਰਮਜੀਤ ਕੌਰ, ਜਿਹੜੇ ਸਾਡੇ ਖਟਕੜ ਕਲਾਂ ਤੋਂ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਨੇ, ਉਹਨਾਂ ਦਾ ਦਫ਼ਤਰ ਦਾ ਉਦਘਾਟਨ ਹੋਇਆ। ਔਰ ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਵਧਾਈ ਦਿੰਦਾ ਕਿ ਜਿਸ ਤਰ੍ਹਾਂ ਦਾ ਇਕੱਠ ਨਹੀਂ ਕੀਤਾ, ਦਫ਼ਤਰ ਦੀ ਓਪਨਿੰਗ ਤੇ ਇਕੱਠ ਕੀਤਾ, ਉਹ ਇਹਨਾਂ ਦੀ ਜਿੱਤ ਦੀ ਨਿਸ਼ਾਨੀ ਹੈ। ਔਰ ਮੈਂ ਅਹ, ਤੁਹਾਡੇ ਮਾਧਿਅਮ ਤੋਂ ਇਹ ਜ਼ਰੂਰ ਅਪੀਲ ਕਰੂੰਗਾ ਕਿ ਜਿਹੜੀ ਵੋਟ ਆ, ਉਹ ਬੰਦੇ ਦਾ ਕਰੈਕਟਰ ਦੇਖ ਕੇ, ਬੰਦੇ ਦੇ ਕੰਮ ਕਾਰ ਦੇਖ ਕੇ ਦੇਣੀ ਚਾਹੀਦੀ ਹੈ। ਜੋ ਡਾਕਟਰ ਕਪਲਾ ਜੀ ਨੇ ਅੱਜ ਤੱਕ ਔੜ ਵਾਸੀਆਂ ਨਾਲ ਜੋ ਵੀ ਉਹਨਾਂ ਦੇ ਦੁੱਖ ਸੁੱਖ ਸਦਾ ਹੀ ਉਹ ਸਹਾਈ ਰਹੇ ਆ, ਸਦਾ ਹੀ ਉਹਨਾਂ ਦੀ ਬਾਂਹ ਫੜੀ ਹੈ। ਸੋ ਮੈਂ ਪਰ ਨਾਲ ਨਾਲ ਜੋ ਸਾਡੇ ਪੰਜਾਬ ਦੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਹੈ, ਉਹਨਾਂ ਨੇ ਜੋ ਕੀਤਾ, ਤਿੰਨ ਸੌ ਯੂਨਿਟ ਫ੍ਰੀ ਦਿੱਤੇ, ਪਰ ਅੱਜ ਨੱਬੇ ਪਰਸੈਂਟ ਲੋਕਾਂ ਦੇ ਜਿਹੜੇ ਬਿੱਲ ਆ ਬਿਜਲੀ ਦੇ ਨਹੀਂ ਆਉਂਦੇ। ਔਰ ਜਿਹੜੀ ਕਿਸਾਨਾਂ ਦੇ ਲਈ ਵੱਡੀ ਗੱਲ, ਜਿਹੜੀ ਰਾਹਤ ਸੀ, ਜਿਹੜੀ ਮੋਟਰਾਂ ਰਾਤ ਨੂੰ ਬਿਜਲੀ ਆਉਂਦੀ ਸੀ, ਹੁਣ ਕਦੀ ਵੀ ਕਿਸੇ ਕਿਸਾਨ ਨੂੰ ਰਾਤ ਨੂੰ ਉੱਠ ਕੇ ਨਹੀਂ ਜਾਣਾ ਪੈਂਦਾ ਔਰ ਲਾਈਟ ਜਿਹੜੀ ਆ ਉਹ ਦਿਨੇ ਆਉਂਦੀ ਆ ਔਰ ਪੂਰੀ ਆਉਂਦੀ ਆ। ਔਰ ਨਹਿਰੀ ਪਾਣੀ ਜਿਹੜਾ ਕਦੀ ਖੇਤਾਂ ਤੱਕ ਨਹੀਂ ਪਹੁੰਚੀ, ਅੱਜ ਉਹ ਹਰ ਖੇਤ ਨੂੰ ਉਹ ਮਿਲ ਰਿਹਾ। ਔਰ ਮੈਂ ਸਮਝਦਾ ਕਿ ਜਿੱਥੇ ਐਜੂਕੇਸ਼ਨ ਤੇ ਹੈਲਥ ਦੀ ਗੱਲ ਹੈ, ਮੈਂ ਸਮਝਦਾ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਮੈਡੀਕਲ ਕਾਲਜ ਸਾਨੂੰ ਦਿੱਤਾ, ਔਰ ਜਦੋਂ ਇਹ ਮੈਡੀਕਲ ਕਾਲਜ ਬਣ ਗਿਆ, ਜਿੱਥੇ ਇਕੱਲੇ ਬੱਚੇ ਪੜ੍ਹਨੇ ਨਹੀਂ, ਉੱਥੇ ਕਹਿੰਦਾ ਮਤਲਬ ਬਹੁਤ ਆਲੇ ਦੁਆਲੇ ਦੇ ਲੋਕਾਂ ਨੂੰ ਬੜਾ ਸਿਹਤ ਸਹੂਲਤਾਂ ਮਿਲਣਗੀਆਂ। ਲੋਕਾਂ ਦੇ ਇਲਾਜ ਹੈ, ਕਦੀ ਪੀਜੀਆਈ ਜਾਣਾ ਪੈਂਦਾ ਸੀ, ਕਿਸੇ ਨੂੰ ਡੀਐਮਸੀ ਜਾਣਾ ਪੈਂਦਾ ਸੀ, ਉਹ ਸਭ ਇਲਾਜ ਇੱਥੇ ਹੋਇਆ ਕਰਨਗੇ। ਮੈਂ ਸਮਝਦਾ ਜਿਹੜੀ ਪ੍ਰਾਪਤੀਆਂ ਜੇਕਰ ਗਿਣਾਈਏ, ਸਾਨੂੰ ਬੇਸ਼ੱਕ ਅਸੀਂ ਘੰਟਾ ਲੱਗੀ ਰਹੀਏ। ਤੋਂ ਬਾਕੀ ਮੈਂ ਲੋਕਾਂ ਦਾ ਬੜਾ ਬਹੁਤ ਧੰਨਵਾਦ ਕਰਦਾ ਕਿ ਕਈ ਥਾਂ ਬੜੀਆਂ ਗੜਬੜ ਹੋਈਆਂ, ਲੜਾਈਆਂ ਹੋਈਆਂ। ਅਸੀਂ ਕਹਿੰਦਾ ਮਤਲਬ ਕੱਲ੍ਹ ਜਦੋਂ ਪੇਪਰ ਦਾਖਲ ਕੀਤੇ ਆ, ਕਿਸੇ ਨੇ ਵੀ ਇੱਕ ਦੂਜੇ ਦਾ ਸਤਿਕਾਰ ਕੀਤਾ, ਕਿਸੇ ਲੈਵਲ ਤੇ ਵੀ ਕੋਈ ਇੱਦਾਂ ਦੀ ਗੱਲ ਨਹੀਂ ਆਈ ਕਿ ਕਿਸੇ ਵਿੱਚ ਕੋਈ ਕੁੜੱਤਣ ਹੋਵੇ। ਹਾਂ, ਸਾਨੂੰ ਕਹਿੰਦਾ ਮਤਲਬ ਕਈ ਵਾਰੀ ਇਹ ਲੱਗਦਾ ਹੁੰਦਾ ਕਿ ਜਿਹੜਾ ਡੈਮੋਕ੍ਰੇਸੀ ਦੇ ਵਿੱਚ ਅ, ਜਿਸ ਤਰ੍ਹਾਂ ਦਾ ਰੋਲ ਕਪਿਲਾ ਜੀ ਅਦਾ ਕਰਦੇ ਆ, ਸ਼ਾਂਤ ਸੁਭਾਅ, ਕਦੀ ਕਿਸੇ ਨੂੰ ਮਾੜਾ ਨਹੀਂ ਕਹਿਣਾ, ਕਿਸੇ ਨੂੰ ਹਰ ਇੱਕ ਦੀ ਰਿਸਪੈਕਟ ਕਰਨੀ, ਇੱਦਾਂ ਦੇ ਲੋਕਾਂ ਨੂੰ ਅੱਗੇ ਲਿਆਉਣਾ ਚਾਹੀਦਾ ਤਾਂ ਕਿ ਪੰਜਾਬ ਦੀ ਜਿਹੜੀ ਆ ਡਿਵੈਲਪਮੈਂਟ ਆ, ਪੰਜਾਬ ਦੀ ਸ਼ਾਂਤੀ ਆ, ਉਹ ਬਣੀ ਰਵੇ। ਸੋ ਮੈਂ ਇੱਕ ਵਾਰ ਫਿਰ ਡਾਕਟਰ ਕਪਿਲਾ ਜੀ ਨੂੰ ਉਮੀਦਵਾਰ ਬਣਨ ਤੇ ਮੈਂ ਐਡਵਾਂਸ 'ਚ ਵਧਾਈ ਦੇਣਾ ਕਿ ਜਿੱਤ ਕੇ ਇਹ ਜਾਣਗੇ।